ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸੰਦੀਪ ਦੇ ਕੋਲ ਆਏ ਆ ਦੋਸਤੋ ਭੁੱਲਰ ਡੇਅਰੀ ਫਾਰਮ ਤੇ। ਥੋੜਾ ਜਿਹਾ ਵਕਫਾ ਪੈ ਗਿਆ ਦੋਸਤੋ, ਵੀਰ ਕੰਮਾਂ ਕਾਰਾਂ ਦੇ ਵਿੱਚ ਬਿਜੀ ਸੀ, ਜਿੱਦਾਂ ਕਿ ਬਿਲਕੁਲ ਸੀਜ਼ਨ ਦਾ ਟਾਈਮ ਚੱਲਣ ਡਿਆ। ਤੇ ਤਕਰੀਬਨ ਅੱਜ ਇਸ ਵੀਡੀਓ ਦੇ ਵਿੱਚ ਦੋ ਨਗ ਤੁਹਾਨੂੰ ਦਿਖਾਉਣੇ ਆ। ਬਿਲਕੁਲ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਜੇ, ਇੱਕ HF breed ਦੇ ਵਿੱਚ ਦੋਸਤੋ ਇਹ ਵੈੜ ਤੁਹਾਨੂੰ ਦਿਖਾ ਦਾਂਗੇ, ਚੰਗੇ ਖਾਸੇ ਬੌਲੇ ਤੇ ਚੱਲ ਰਹੀ ਹੈ, ਠੀਕ ਹੈ ਜੀ। ਤੇ ਇੱਕ ਸ਼ਾਹੀਵਾਲ ਅੰਗ ਦੇ ਵਿੱਚ ਗੱਬਣ ਵੈੜ ਦਿਖਾਵਾਂਗੇ ਤੁਹਾਨੂੰ। ਸੋ ਦੋ ਨਗ ਆ ਦੋਸਤੋ, ਦੋ ਨਗਾਂ ਦੀ ਡਿਟੇਲ ਵੀਰ ਸੰਦੀਪ ਤੋਂ ਲੈ ਲਾਂਗੇ ਆਪਾਂ ਹਰ ਵਾਰ ਦੀ ਤਰ੍ਹਾਂ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 14 ਮਈ ਆ ਦੋਸਤੋ ਤਰੀਕ, ਤੇ ਸਮਾਂ ਦੁਪਹਿਰ ਦਾ ਜਿਹੜਾ ਦੋਸਤੋ ਕੋਈ 2:30 2:45 ਵਜੇ ਦਾ ਸਮਾਂ ਹੈਗਾ। ਸੋ ਪਸ਼ੂ ਦੋਸਤੋ ਜਿਹੜਾ ਵੀ ਕੋਈ ਵੀਰ ਖਰੀਦਦਾਰ ਆ ਰਿਹਾ ਖਰੀਦਣ, ਹਰ ਵਾਰ ਆਪਣੀ ਇੱਕ ਬੇਨਤੀ ਹੁੰਦੀ ਆ ਸਾਰੇ ਵੀਰਾਂ ਨੂੰ, ਖਰੀਦਦਾਰ ਵੀਰਾਂ ਨੂੰ, ਵੀ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ। ਜੇਕਰ ਕੋਈ ਸੋਇਆ ਸੋਇਆ ਪਸ਼ੂ ਲੈ ਕੇ ਜਾ ਰਿਹਾ ਤੇ ਗੱਭਣ ਪਸ਼ੂ ਨੂੰ ਤੁਸੀਂ ਹੱਥ ਪਾਓਗੇ, ਬੇਸ਼ੱਕ ਚੌਂ ਥਣ ਦੀ ਟਿੱਪ ਕੇ ਵਰਾ ਕੇ ਓਨਰ ਦੇ ਵਪਾਰੀ ਵੀਰ ਦੇ ਕਿੱਲੇ ਦੇ ਉੱਪਰੋਂ ਤਸੱਲੀ ਆ, ਉਹ ਜਿਹੜੀ ਦੋਸਤੋ ਪੂਰੀ ਯਕੀਨੀ ਬਣਾ ਲਿਆ ਕਰੋ, ਠੀਕ ਆ। ਤੇ ਆਓ ਕਰਦੇ ਆ ਬਾਤਚੀਤ, ਕਰਦੇ ਆ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰੇ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਵੀਰੇ ਸੰਦੀਪ, ਠੀਕ ਠਾਕ ਜੀ?
ਬਹੁਤ ਵਧੀਆ ਸੰਧੂ ਸਾਹਿਬ ਜੀ, ਠੀਕ ਠਾਕ ਜੀ।
ਤੇ ਅੱਛਾ ਸੰਦੀਪ ਭਾਈ, ਇੱਕ ਤਾਂ ਇਹ ਦੱਸ ਦਈਏ ਵੀ ਚਲੋ ਵਕਫਾ ਪੈ ਗਿਆ, ਵੈਸੇ ਸਾਰੇ ਵੀਰ ਜਾਣਦੇ ਹੀ ਆ ਵੀ ਸੀਜ਼ਨ ਦਾ ਟਾਈਮ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਸੀਗਾ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਪਹਿਲਾਂ ਕਣਕ 'ਚ ਰੁੱਝੇ ਰਹੇ, ਮੁੜ ਕੇ ਤੂੜੀ 'ਚ ਰੁੱਝ ਗਏ, ਮੁੜ ਕੇ ਕੋਈ ਪੈਲੀਆਂ ਭਰਨ ਦੇ ਪਏ, ਕੋਈ ਪਨੀਰੀ ਬੀਜਣ ਦੇ ਪਏ, ਉਹਦਾ ਕਰਕੇ ਆਪਣੇ ਤੋਂ 20-25 ਦਿਨ ਜਿਹੜੇ ਕਿ ਲੇਟ ਹੋ ਗਏ ਆ।
ਹਾਂ ਹਾਂਜੀ ਹਾਂਜੀ ਹਾਂ, ਮੈਨੂੰ ਲੱਗਦਾ ਵੀ ਉਹ ਅੰਮ੍ਰਿਤਮਾਨ ਦਾ ਗਾਣਾ ਨੀਗਾ ਹੈ, ਕਣਕ ਵੱਢ ਕੇ ਵਿਹਲੇ ਆ ਟੌਰ ਹੈ ਪੂਰੀ ਦਬਾ ਕੇ ਕੱਢਾਂਗੇ, ਤਾਂ ਮੈਨੂੰ ਲੱਗਦਾ ਵੀ ਵਿੱਚ ਵਿਹਲੇ ਬੂਲੇ ਵਾਲਾ ਤਾਂ ਨਾਂ ਹੀ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਸੰਧੂ ਸਾਹਿਬ, ਵਿਹਲੇ ਵਾਲਾ ਹੁਣ ਸਮਾਂ ਕਿੱਥੇ ਆ, ਹੁਣ ਹੋਰ ਮਹੀਨੇ ਨੂੰ ਝੋਨੇ ਲੱਗ ਜਾਣੇ ਆ, ਮੁੜ ਕੇ ਗੰਦ ਕੱਢਣ ਦਾ ਆਪਣਾ, ਇਸ ਤਰ੍ਹਾਂ ਹੀ ਕੰਮ ਚੱਲੀ ਜਾਣਾ ਜੀ।
ਆ ਆ ਆ ਇਸ ਤਰ੍ਹਾਂ ਹੀ ਚੱਲੀ ਜਾਣਾ।
ਹਾਂਜੀ ਹਾਂਜੀ ਹਾਂਜੀ।
ਤਾਂ ਮੈਨੂੰ ਲੱਗਦਾ ਚਲੋ ਫਿਰ ਵੀ ਵਿੱਚ ਟਾਈਮ ਜਿਹਾ ਕੱਢ ਲਿਆ ਜੇ। ਮੈਨੂੰ ਤਾਂ ਐਂ ਲੱਗਦਾ ਸੀ ਵੀ ਪੂਰੇ ਝੋਨੇ ਝਾਨੇ ਲਾਲ ਹੋ ਕੇ ਵਿਹਲੇ ਹੋ ਕੇ ਫੇਰ ਕਿਤੇ ਸਾਹਮਣੇ ਆਉਂਗੇ।
ਨਹੀਂ ਨਹੀਂ ਸੰਧੂ ਸਾਹਿਬ, ਹੁਣ ਥੋੜਾ ਥੋੜਾ ਟਾਈਮ ਕੱਢਿਆ ਕਰਦੇ ਆ ਆਪਾਂ, ਸਾਰੇ ਵੀਰ ਭਰਾ ਫੋਨ ਕਰਦੇ ਉਹਨਾਂ ਦੇ ਅਗਾੜੀ ਆਇਆ ਕਰਦੇ ਚੈਨਲ ਦੇ ਅਗਾੜੀ ਹੋਣਾ।
ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ
ਤੇ ਸੰਦੀਪ ਅੱਜ ਵੀ ਆਪਣੇ ਕੋਲ ਦੋ ਵੈੜਾਂ, ਇੱਕ ਤਾਂ ਸੂਈ ਆ।
ਹਾਂਜੀ ਸੰਧੂ ਸਾਹਿਬ, ਇਹ ਸੂਈ ਆ ਤਿੰਨਾਂ ਚੌਵਾਂ ਦਿਨਾਂ ਦੀ, ਦੁੱਧ ਵੀ ਕੋਈ 20 ਲੀਟਰ ਦੇ ਥੱਲੇ ਬੋਲਾ ਹੋਊਗਾ, ਬੋਲਾ ਗਿਣ ਕੋਈ ਦੁੱਧ ਗਿਣ ਲੇ, ਤਿੰਨਾਂ ਚੌਵਾਂ ਦਿਨਾਂ ਦੀ ਗਾਂ ਸੂਈ ਆ।
ਹਾਂਜੀ, ਅੱਛਾ ਜੀ, ਠੀਕ ਆ, ਅੱਛਾ ਜੀ, ਉਹ ਇੱਕ ਗੱਬਣ।
ਤੇ ਦੂਜੀ ਵੈੜ ਗੱਭਣਿਆ ਜੀ। ਹਾਂਜੀ, ਦੋ ਹੀ ਨਗ ਆ ਸੰਧੂ ਸਾਹਿਬ ਅੱਜ ਆਪਣੇ ਕੋਲ।
ਲਓ ਜੀ,
ਮਾਲ ਬਹੁਤ ਸੰਧੂ ਸਾਹਿਬ ਘੱਟ ਮਿਲਦਾ ਬਾਹਰੋਂ।
ਸਹੀ ਹੈ, ਸਹੀ ਹੈ।
ਹਾਂਜੀ
ਲਓ ਦੋਸਤੋ, ਦੋ ਨਗਾਂ ਦੀ ਡਿਟੇਲ ਆਪਾਂ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਇੱਕ ਵਾਰੀ ਸ਼ੁਰੂਆਤ ਆਪਾਂ ਇਸੇ ਵੈੜ ਤੋਂ ਕਰ ਲੈਂਦੇ ਹਾਂ। ਸੂਈ ਸਵਾਈ ਵੈੜ ਆ। ਇੱਕ ਵਾਰੀ ਪੂਰਾ ਬਾਡੀ ਸਟਰਕਚਰ ਤੁਸੀਂ ਇਸ ਵੈੜ ਦਾ ਵੇਖ ਕੇ ਚੈੱਕ ਕਰ ਲਓ। ਥਣ ਚੱਡੇ ਦੀ ਪੂਰੀ ਖਬਰਦਾਰ ਆ, ਬਾਕੀ ਥਣ ਥੁਣ ਕਰਮਾਂ ਵਾਲੀ ਨੂੰ ਦੋਹਰਾ ਥਣ ਲੱਗਾ, ਠੀਕ ਆ ਜੀ। ਸੋ ਚੌਂ ਥਣਾਂ ਦੀ ਵੰਡ ਵੇਖੋ, ਸਪੇਸ ਵੇਖੋ, ਉਸ ਤੋਂ ਬਾਅਦ ਆਪਾਂ ਪੂਰੀ ਡਿਟੇਲ ਵੀਰ ਸੰਦੀਪ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਆਹ ਦੇਖੋ ਜੀ, ਠੀਕ ਆ ਜੀ, ਥਣ ਥੁਣ ਬਹੁਤ ਸੋਹਣਾ ਕਰਮਾਂ ਵਾਲੀ ਨੂੰ ਘੜ ਘੜ ਕੇ ਲੱਗਾ, ਮੋਟੇ ਥਣ ਆ ਤੇ ਚੌਂ ਥਣਾਂ ਦੀ ਵਿੱਥ ਵਿਰਲ ਬਿਲਕੁਲ ਤੁਸੀਂ ਆਹ ਤਸੱਲੀ ਨਾਲ ਦੇਖੋ, ਠੀਕ ਆ। ਫਾੜੀ ਵਾਲਾ ਚੱਡਾ, ਤੇ ਆਓ ਲੈਂਦੇ ਆ ਡਿਟੇਲ। ਸੰਦੀਪ, ਇੱਕ ਤਾਂ ਦਾ ਸੂਆ ਦੱਸ ਦੇ ਵੀਰ, ਕਿੰਨਵਾਂ ਸੂਈ ਆ?
ਸੰਧੂ ਸਾਹਿਬ, ਚਲੋ ਅੱਖ ਨੂੰ ਕੋਈ ਦੂਜਾ ਆਖੀ ਜਾਵੇ, ਚਲੋ ਆਪਾਂ ਨਹੀਂ ਆਂਦੇ ਕਿ ਦੂਜਾ ਸੂਆ ਹੀ ਆ।
ਹਾਂਜੀ,
ਜਿਹੜੇ ਵੀਰਾਂ ਦੇ ਲਈ ਉਹਨਾਂ ਆਪਣਾ ਦੂਜਾ ਆਖਿਆ, ਕੋਈ ਤੀਜਾ ਮੰਨ ਕੇ ਆਪਣੇ ਨੇ ਜਿਹੜੇ ਵੀਰ ਨੇ ਸੌਦਾ ਕਰਨਾ, ਤੀਜਾ ਸੂਆ ਮੰਨ ਕੇ ਸੌਦਾ ਕਰ ਸਕਦਾ।
ਠੀਕ ਆ ਜੀ,
ਦੁੱਧ ਦੀ ਜਿਹੜੀ ਕਪੈਸਿਟੀ ਆਈਟਮ ਸੰਧੂ ਸਾਹਿਬ, ਚਾਹੇ ਕੋਈ ਲੀਟਰ ਨਾਲ ਲੈ ਗਿਆ ਆ ਜੇ 20 ਤੋਂ 22, 20 22 ਲੀਟਰ ਦੇ ਥੱਲੇ ਆਈਟਮ ਤਿਆਰ ਆ ਜੀ। ਬਾਕੀ ਦੁੱਧ ਜਿਹੜੇ ਵੀਰਾਂ ਤੋਂ ਲਈ ਆਉਂਦੇ ਕਿ 27 28 ਕਿਲੋ, ਉਹ 27 28 30 ਕਿਲੋ ਆਉਂਦੇ ਆ, ਪਰ ਆਪਾਂ 25 ਕਿਲੋ ਦੀ ਗਾਰੰਟੀ ਅਗਲੇ ਨੂੰ ਦੇ ਦਾਂਗੇ ਕਿ 25 ਕਿਲੋ, 24 25 ਕਿਲੋ ਤੱਕ।
ਠੀਕ ਆ ਜੀ। ਆ ਥੋੜਾ ਰੁੱਤ ਵੀ ਗਰਮੀ ਦੀ ਆ, ਚੱਲ ਨਾ ਆ।
ਗਰਮੀ ਦੀ ਆ, 24 25 ਕਿਲੋ ਆਰਾਮ ਨਾਲ ਭਰ ਦੂਗੀ ਜੀ।
ਅੱਜ ਦਿਨ ਇੱਕ ਵਾਰੀ ਦੱਸਿਓ ਜੀ ਫਿਰ।
ਇਹਨੂੰ ਸੂਈ ਨੂੰ 4-5 ਦਿਨ ਹੋਏ ਆ ਸੰਧੂ ਸਾਹਿਬ।
ਬੱਚਾ ਮਗਰ?
ਹਾਂਜੀ, ਇੰਨੀ ਵੱਛੀ ਹੈ ਜੀ।
ਮਗਰ ਵੱਛੀ।
ਹਾਂਜੀ,
ਲਓ ਜੀ, ਆ ਮਗਰ ਵੱਛੀ ਆ, ਠੀਕ ਆ ਜੀ। ਇੱਕ ਰੰਗ ਦੇ ਵਿੱਚ ਬਿਲਕੁਲ ਆ ਮਗਰ ਵੱਛੀ ਆ।
ਦੋ ਦੰਦ ਆ ਸਿਰ ਭਾਜੀ ਸੰਧੂ ਸਾਹਿਬ ਜੀ, ਬਿਲਕੁਲ ਤਾਜੀ ਸੂਈ।
ਆ ਲਓ ਜੀ ਬੋਟਾਂ, ਆ ਲਓ ਜੀ, ਠੀਕ ਆ। ਆ ਵੱਛੀ ਹੈ। ਸੋ ਵੱਛੀ ਬਹੁਤ ਪਿਆਰੀ ਆ, ਇੱਕ ਰੰਗ ਬਿਲਕੁਲ ਬਰਾਊਨ ਕਾਫੀ ਕਲਰ ਜਿਹਾ ਰੰਗ ਆ ਵੱਛੀ ਦਾ, ਤੇ ਕ੍ਰੋਸਿੰਗ ਦੇ ਵਿੱਚ ਹੀ ਆ, ਬੱਚਾ ਮਗਰ ਕ੍ਰੋਸਿੰਗ ਦੇ ਵਿੱਚ ਹੀ ਆ।
ਹਾਂਜੀ, ਜਰਸੀ ਬਰੀਡ ਜੀ ਆ ਜਾਂਦੀ ਹੈ ਜੀ। ਹਾਂਜੀ ਹਾਂਜੀ
ਤੇ ਬਾਕੀ ਗਾਂ ਤੁਸੀਂ ਵੇਖ ਕੇ ਦੋਸਤੋ ਚੈੱਕ ਕਰੋ, ਕੱਦ ਕਾਠ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ ਆ। ਇਸ ਟਾਈਮ ਬੋਲੇ ਤੋਂ ਜਸਟ ਕੋਈ ਵੀਰ ਬਾਹਰ ਹੀ ਮੰਨ ਸਕਦਾ, ਬੇਸ਼ੱਕ ਕੱਚਾ ਬੋਲਾ ਮੰਨ ਕੇ ਸੌਦਾ ਕਰ ਲਓਗੇ। 20 ਤੋਂ ਪਲੱਸ 22 ਲੀਟਰ ਵੀਰ ਦੱਸ ਰਿਹਾ, ਤਾਂ ਕੋਈ 20 ਤੋਂ 25 ਦੇ ਦਰਮਿਆਨ ਚੱਲੂਗੀ। 25 ਲੀਟਰ ਤੱਕ ਵੀਰਾਂ ਦਾ ਵੀ ਕੋਈ ਚੰਗੀ ਸੇਵਾ ਕਰ ਲੂਗਾ, 25 ਲੀਟਰ ਤੱਕ ਚਵਾਈ ਤੁਸੀਂ ਕਰ ਸਕਦੇ ਜੀ।
ਸੰਧੂ ਸਾਹਿਬ, ਚਲੋ ਉਹਨਾਂ 28 30 ਕਿਲੋ ਆਖਿਆ, ਆਪਾਂ 25 ਕਿਲੋ ਦੀ ਗਾਰੰਟੀ ਦਾਂਗੇ। ਜੇ ਚੰਗੀ ਵੀਰ ਸਾਂਭੂਗਾ ਕੋਈ ਤੇ 25 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ ਬੈਠ।
ਠੀਕ ਹੈ ਜੀ, ਠੀਕ ਹੈ,
ਬਾਕੀ ਚਵਾਈ ਬਹੁਤ ਜ਼ਿਆਦਾ ਚੰਗੀ ਲੱਗੀ ਹੈ ਸੰਧੂ ਸਾਹਿਬ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆਉਂਦੀ ਵੈੜ ਦੀ।
ਠੀਕ ਹੈ ਜੀ। ਬਾਕੀ ਥਣ ਹੀ ਦੱਸਦੇ ਆ ਜੀ ਪਸ਼ੂ ਦੀ ਚਵਾਈ ਕਿਹੋ ਜਿਹੀ ਹੋਊਗੀ।
ਅਜੇ ਸ਼ਾਮ ਨੂੰ ਸੰਧੂ ਸਾਹਿਬ ਚੱਡਾ ਲੈ ਕੇ ਨਹੀਂ ਤੁਰਿਆ ਜਾਂਦਾ, ਅਜੇ ਟਾਈਮ ਕਾਫੀ ਪਿਆ, ਸਵੇਰੇ 6:30 ਵਜੇ ਆਪਾਂ ਚੋਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਸੋ ਬਾਕੀ ਜਿਹੜਾ ਦੋਸਤੋ ਕੋਈ ਵੀਰ 20 ਲੀਟਰ ਜਾਂ 20 ਤੋਂ ਪਲੱਸ ਵਾਲੇ ਪਸ਼ੂ ਖਰੀਦਣਾ ਚਾਹੁੰਦਾ, ਉਹ ਤੁਸੀਂ ਹੱਥ ਪਾ ਸਕਦੇ ਜੇ। ਫਿਲਹਾਲ ਅਜੇ ਕੁਝ ਕੁ ਦਿਨਾਂ ਦੇ ਦੌਰਾਨ ਇੰਨਾ ਦੁੱਧ ਇਸ ਵੈੜ ਦੇ ਥੱਲੇ ਆ, ਠੀਕ ਆ, ਠੀਕ ਆ। ਸੋ ਸੋਹਣੇ ਚੌੜੇ ਪਿੱਠ ਪੁੜੇ ਦੇ ਵਿੱਚ ਤੇ ਕੱਦ ਕੁੱਦ ਚੰਗਾ, ਕੱਦ ਵੱਡਾ ਹੈ, ਵਜਨ ਲੋਡ ਦੇ ਵਿੱਚ ਪੂਰੀ ਵਜਨਦਾਰ ਆ।
ਬਾਕੀ ਵਜਨ ਲੋਡ ਵਾਲੀ ਆ ਸੰਧੂ ਸਾਹਿਬ ਜਿੰਨੀ ਹੈਗੀ ਆ।
ਆਹ ਦੇਖੋ ਜੀ, ਠੀਕ ਆ। ਲੈ ਵੀ ਸੰਦੀਪ, ਕੀ ਵੀਰਾਂ ਦੀ ਡਿਮਾਂਡ ਕਰਦਾ?
ਸੰਧੂ ਸਾਹਿਬ, ਵੈੜ ਤਾਂ ਚਲੋ ਬਹੁਤ ਵੱਡੀ ਆ, ਮੰਗਣ ਨੂੰ ਭਾਵੇਂ 80 85 ਮੰਗੀ ਜਾਈਏ।
ਹਾਂ
ਸੰਧੂ ਸਾਹਿਬ, ਮੁੱਲ ਕਰਦੇ ਆ ਤਾਂ 75,000 ਰੁਪਇਆ, 68,000 ਦੀ ਸੰਧੂ ਸਾਹਿਬ ਦੇ ਦਾਂਗੇ।
ਹਾਂਜੀ, 68,000 ਰੁਪਏ।
ਹਾਂਜੀ ਹਾਂਜੀ,
ਠੀਕ ਆ ਜੀ, ਉਹਦੇ 'ਚ ਵੀ ਥੋੜਾ ਪਤਾ ਕਰ ਦਿਓ ਜੀ।
ਛੱਡ ਦਾਂਗੇ ਸੰਧੂ ਸਾਹਿਬ 2000 ਰੁਪਇਆ ਔਰ 66,000 ਦੀ ਜਾਣ ਦਿਓ ਜੀ।
ਲੈ
ਹਾਂਜੀ, 66,000 ਦੀ ਦੇ ਦਾਂਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ, ਉਹ ਵੀ ਸੰਧੂ ਸਾਹਿਬ ਤੁਹਾਡੇ ਕਰਕੇ ਤੁਸੀਂ ਦੇ ਹੋਰ ਕਰ ਦਿਓ।
ਲਓ ਜੀ, 66,000 ਦੀ ਸੰਦੀਪ ਆਂਦਾ ਕਸਰਾਂ ਕੁਸਰਾਂ ਕੱਢ ਕੇ 66,000 ਦੀ।
ਉਹ ਵੀ ਸੰਧੂ ਸਾਹਿਬ ਆਪਾਂ ਖਲੋਤੇ ਰਹੇ ਹਾਂ, ਕਿਉਂਕਿ ਹੁਣ ਆਪਾਂ ਕੰਮ ਚਲਾਉਣਾ ਕਰਕੇ ਆਪਾਂ ਬਿਲਕੁਲ ਭਾਣਾ ਹੀ ਮਾਲ ਜਿਹੜਾ ਦੇ ਦੇਣਾ ਜੀ।
ਆ ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਬਹੁਤ ਚੰਗੀ ਹੈ, ਦੁੱਧ 25 ਕਿਲੋ ਸੰਧੂ ਸਾਹਿਬ ਐਨ ਬਣਾ ਦੂਗੀ ਵੈੜ, ਜੇ ਕੋਈ ਚੰਗੀ ਸਾਂਭੂਗਾ ਤੇ।
ਆ ਹਾਂ
ਚਲੋ ਸਾਂਭਣ ਆਪਾਂ ਨਹੀਂ ਜਾਣਾ, ਸਾਂਭਣੀ ਅਗਲੇ ਨੇ ਆ। ਜੇ ਕੋਈ ਚੰਗੀ ਸਾਂਭ ਕਰੂਗਾ ਤੇ ਜਿੰਨਾ ਮਰਜ਼ੀ ਦੁੱਧ ਚੋਲੂਗਾ, ਵੈੜ ਵੱਡੀ ਹੈ ਜੀ।
ਵੱਡੀ ਆ।
ਹਾਂਜੀ,
ਲਓ ਦੋਸਤੋ, 66,000 ਦੀ ਇਹ ਤੁਹਾਨੂੰ ਮਿਲ ਜੂਗੀ ਕਸਰਾਂ ਕੁਸਰਾਂ ਕੱਢ ਕੇ ਸਾਰੀਆਂ। ਇੱਕ ਦੂਜੇ ਨੰਬਰ ਤੇ ਦਿਖਾਉਣੇ, ਇੱਕ ਸ਼ਾਹੀਵਾਲ ਅੰਗ ਦੇ ਵਿੱਚ ਆ, ਕੱਦ ਇਸ ਵੈੜ ਦਾ ਵੀ ਚੰਗਾ ਵੱਡਾ, ਠੀਕ ਆ ਜੀ।
ਬੜੀ ਭਲੀ ਜੁੜੀ ਸੰਧੂ ਸਾਹਿਬ ਇਹ ਵੀ ਵੱਛੀ,
ਬਾਕੀ ਪਲੀ ਸੰਭੀ ਚੰਗੀ ਆ, ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਨਾਰਮਲ ਦੋਸਤੋ ਸ਼ਾਹੀਵਾਲ ਵੈੜਾਂ ਨੂੰ ਬਖਸ਼ਿਸ਼ ਹੀ ਆ ਵੀ ਰਾਜੀ ਰੂਜੀ ਕਰਮਾਂ ਵਾਲੀਆਂ ਪੂਰੀਆਂ ਰਹਿੰਦੀਆਂ, ਠੀਕ ਆ ਜੀ। ਸੋ ਮੋਟੀ ਪੂਛ ਉੱਪਰੋਂ ਥੱਲੇ ਆਉਂਦੀ ਬਿਲਕੁਲ ਜਿਹੜੀ ਸਲਿਮ ਹੁੰਦੀ ਜਾਂਦੀ ਆ।
ਠੰਡੀ ਧੀਰੀ ਉਤਰਾ ਵੇਖੋ।
ਠੰਡੀ ਆ,
ਤੇ ਧੀਰਾਪਣ ਪੂਰਾ ਇਹਦੇ ਚ ਆ ਵੇਖੋ, ਬਿਲਕੁਲ ਸੀਲੀਆਂ ਸੂਲੀਆਂ ਚੰਗੀਆਂ, ਵੱਟ ਵੁੱਟ ਲੜਾ ਲੁੜਾ ਕਾਫੀ ਜ਼ਿਆਦੀਆਂ ਨੇ।
ਢਿੱਲ ਬਹੁਤ ਜ਼ਿਆਦਾ ਸੰਧੂ ਸਾਹਿਬ, ਸਾਰੀ ਕੱਢੂਗੇ ਜੀ ਵੱਛੀ।
ਆਹ ਦੇਖੋ। ਅੱਛਾ, ਤੇ ਸੰਦੀਪ ਇਹਦਾ ਸੂਆ ਵੀ ਕਿੰਨਵਾਂ ਦੱਸ ਦਈਏ?
ਸੰਧੂ ਸਾਹਿਬ ਸੂਆ ਇਹਦਾ ਦੂਜਾ ਹੀ ਆ, ਚਲੋ ਅੱਖ ਨੂੰ ਆਪਾਂ ਪਹਿਲਾਂ ਵੀ ਕਹਿ ਸਕਦੇ ਹਾਂ, ਪਹਿਲੇ ਸੂਏ 'ਚ ਵੀ ਵੱਛੀ ਵਿਕਦੀ ਆ, ਪਰ ਦੂਜਾ ਸੂਆ, ਪਹਿਲੇ ਸੂਏ ਦੁੱਧ ਕੋਈ 13-14 ਕਿਲੋ ਇਹਨੇ ਪਾਇਆ ਜਿਹੜੇ ਵੀਰਾਂ ਤੋਂ ਆਪਾਂ ਲਈ ਆ।
ਆ
ਅਜੇ ਕੋਈ ਹਫਤੇ ਦੇ ਲਗਭਗ ਲੈ ਜਾਊਗੀ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ,
ਲਓ ਜੀ, ਇੱਕ ਹਫਤਾ ਦੋਸਤੋ ਹਜੇ ਸਮਾਂ ਬਾਕੀ ਆ ਸੂਣ ਦਾ। ਬਾਕੀ ਥਣ ਥੁਣ ਬਿਲਕੁਲ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਾ, ਠੀਕ ਆ ਜੀ। ਵਿਰਲ ਤਕਰੀਬਨ ਕੋਈ 2-2 3-3 ਇੰਚ ਦੀ ਵਿਰਲ ਹੈਗੀ ਆ। ਬਾਕੀ ਜਿਵੇਂ ਜਿਵੇਂ ਲੇਵਾ ਭਰੂਗੀ ਉਵੇਂ ਵਿਰਲ ਹੋਰ ਵੀ ਨਿਕਲ ਕੇ ਸਾਹਮਣੇ ਆਊਗੀ, ਠੀਕ ਆ ਜੀ। ਗੱਲ ਵਿਰਲਾਂ ਦੀ ਨਹੀਂ ਦੋਸਤੋ, ਬਾਕੀ ਥਣ ਥੁਣ ਬਹੁਤ ਸਾਫ ਸੁਥਰਾ ਵੀ ਵਹਿੜਾਂ ਜਿਹੜੀਆਂ ਆਪਾਂ ਅਕਸਰ ਕਹਿ ਦਿੰਦੇ ਵੀ ਥਣਾਂ ਦੇ ਨਾਲ ਹੀ ਆ, ਠੀਕ ਆ। ਤੇ ਸੋਹਣੇ ਕੱਦ ਕਾਠ ਦੇ ਵਿੱਚ ਬੰਨ ਬੁੰਨ ਉਸੇ ਤਰ੍ਹਾਂ ਗਲ ਕੰਬਲ, ਠੀਕ ਆ ਜੀ। ਤੇ ਫੇਸ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਲਓ।
ਕਈ ਵੀਰ ਸੰਧੂ ਸਾਹਿਬ ਮੰਗਦੇ ਆ ਕਿ ਪਿਓਰ ਸ਼ਾਹੀਵਾਲ ਵੈੜ ਚਾਹੀਦੀ ਆ,
ਹਾਂ ਲਓ ਜੀ, ਲੇਵਟੀ ਬਹੁਤ ਸੋਹਣੀ ਆ, ਲੇਵਟੀ ਐ ਜੇ ਪਹਿਲਣ ਵੱਛੀ ਵਾਲੀ ਹੁੰਦੀ ਆ, ਠੀਕ ਆ।
ਬਹੁਤ ਜ਼ਿਆਦਾ ਚੰਗੀ ਆ ਸੰਧੂ। ਹਾਂਜੀ, ਇਸ ਤਰ੍ਹਾਂ ਹੀ
ਵੈਸੇ ਸੈਕੰਡ ਲੈਕਟੇਸ਼ਨ ਆ ਦੋਸਤੋ, ਸੈਕੰਡ ਟਾਈਮਰ ਜਿਹੜੀ ਇਹ ਵਹਿੜ ਸੂਣੀ ਆ। ਤੇ ਵੈਸੇ ਇੱਕ ਹੁੰਦਾ ਵੀ ਪਸ਼ੂ ਜਿਹੜਾ ਦੋਸਤੋ ਛੜਾਕਲ ਜਿਹਾ ਨੀਗਾ, ਨਾਰਮਲੀ ਵੇਖ ਸਕਦੇ ਤੁਸੀਂ। ਸ਼ਾਹੀਵਾਲ ਵਹਿੜਾਂ ਵੀ ਵੀਰ ਕਈ ਵੇਖਦੇ ਆ ਵੀ ਬਹੁਤ ਕਈ ਨਾ ਗਰਮ ਸਰਦ ਹੁੰਦੀਆਂ ਨੇ। ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਕਾਲਾਪਣ ਜਿਹਾ ਨਹੀਂ ਹੈਗਾ ਵਹਿੜ ਦੇ ਵਿੱਚ, ਠੀਕ ਹੈ।
ਠੰਡੀ ਧੀਰੀ ਬਹੁਤ ਆ ਸੰਧੂ ਸਾਹਿਬ।
ਸੋ ਚੰਗਾ ਨਗੀਨਾ। ਬਾਕੀ ਆਹ ਵੇਖੋ ਜੀ, ਤਕਰੀਬਨ ਹਜੇ ਵੀ ਸੰਦੀਪ ਲੈ ਜੂ 5-7
ਲੈ ਜਾਣੇ ਸੰਧੂ ਸਾਹਿਬ, ਹਫਤੇ ਦੇ ਲਗਭਗ ਲੈ ਜਾਣਾ ਵੱਛੀ ਨੇ ਜੀ।
ਆ। ਸੋ ਲਾਈ ਆਉਂਦੀ ਕਰਮਾਂ ਵਾਲੀ, ਠੀਕ ਹੈ ਜੀ।
ਹਾਂਜੀ ਹਾਂਜੀ, ਥਾਣ ਚੰਗਾ ਲੱਗਾ ਉਤਨਾ, ਬਾਕੀ ਤਿੱਪਣ ਤਾਪਣ ਬਹੁਤ ਜ਼ਿਆਦਾ ਵਧੀਆ ਜੀ।
ਠੀਕ ਹੈ ਜੀ, ਠੀਕ ਹੈ।
ਚਾਹੇ ਕੋਈ ਵੀਰ ਆਨਲਾਈਨ ਵੀ ਆਪਣੇ ਤੋਂ ਲੈਂਦਾ ਵਾ ਸੌਦਾ, ਆਪਣੇ ਨਾਲ ਕਰ ਲੈ, ਜਦੋਂ ਉਹਦੇ ਘਰ ਚੱਲ ਜਾਂਦੀ ਚਵਾਂ ਥਣਾਂ ਦੀ ਤਸੱਲੀ ਕਰ ਲੇ।
ਆ ਬਿਲਕੁਲ ਜੀ, ਜੋ ਬਣਦੀ ਸਰ ਦੀ ਗੱਲਬਾਤ ਆ।
ਹਾਂਜੀ ਹਾਂਜੀ ਹਾਂਜੀ
ਲਓ ਵੀ ਭਰਾਵੋ, ਇਹ ਵੀ ਆਪਸ਼ਨ ਹੁੰਦੀ ਆ ਵੀ ਬੇਸ਼ੱਕ ਤੁਸੀਂ ਸਾਈ ਬਿਆਨਾ ਕਰਕੇ ਆਪਣੀ ਚੀਜ਼ ਮੰਗਾ ਲੈਂਦੇ ਜੇ ਤੇ ਘਰੇ ਵੀ ਤੁਸੀਂ ਟਿੱਪ ਕੇ ਤਸੱਲੀ ਕਰ ਲਓ, ਪਰ ਇੱਕੋ ਇੱਕ ਆਪਣਾ ਜਿਹੜਾ ਦੋਸਤੋ ਵਿਜ਼ਨ ਆ ਵੀ ਕੋਈ ਵੀਰ ਇੱਥੇ ਆਵੇ, ਆਪਦੀ ਚੈੱਕ ਕਰੇ, ਪਾਸ ਕਰੇ, ਬਾਅਦ 'ਚ ਪੇਮੈਂਟ ਇਸ ਕਿੱਲੇ ਦੇ ਉੱਪਰ ਗਿਣ ਕੇ ਤੁਸੀਂ ਤਸੱਲੀ ਅਗਲੇ ਦੀ ਕਰਾਓ, ਉਹ ਤੁਹਾਡੀ ਕਰਾਵੇ।
ਸੰਧੂ ਸਾਹਿਬ, ਸਾਹ ਵਾਲੀਆਂ ਚੀਜ਼ਾਂ ਵਾ, ਇਹਦੀ ਆਪਾਂ ਬਹੁਤੀ ਜ਼ਿਆਦਾ ਲੰਮੀ ਚੌੜੀ ਗਰੰਟੀ ਵੀ ਨਹੀਂ ਦੇ ਸਕਦੇ ਕਿਸੇ ਦੇ ਘਰ ਦੀ, ਹੁਣ ਘੜੀ ਦਾ ਤੇ ਕੋਈ ਪਤਾ ਨਹੀਂਗਾ, ਆਪਣਾ ਨਹੀਂ ਪਤਾ ਤੇ ਚਲੋ ਪਸ਼ੂ ਆ ਫਿਰ ਵੀ।
ਆ ਇਸ ਤਰ੍ਹਾਂ ਹੀ ਆ ਬਿਲਕੁਲ, ਇਸ ਤਰ੍ਹਾਂ ਹੀ ਆ।
ਹਾਂਜੀ ਹਾਂਜੀ
ਤੇ ਸੰਦੀਪ ਇਹ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ ਮੁੱਲ ਤੇ ਕਰਦੇ ਆ ਤਾਂ 55,000 ਰੁਪਇਆ, 52,000 ਦੀ ਦੇ ਦਈਏ ਜੀ।
ਹਾਂਜੀ, 52 ਦੀ।
ਹਾਂਜੀ,
ਥੋੜਾ ਜਿਹਾ ਵੱਧ ਦੀ ਹੋਰ ਕਰ ਦਈਏ, ਕਿਤੇ ਇਹ ਨਾ ਆਖਣ ਵੀ ਸੰਧੂ ਬੋਲਦਾ ਨਹੀਂ ਤੇ ਰੇਟ ਜ਼ਿਆਦਾ।
ਫਿਰ 50 ਦੀ ਦੇ ਦਈਏ, ਹੋਰ ਦੱਸੋ ਕੀ ਆਂਦੇ ਜੀ।
ਅੱਛਾ ਜੀ, ਹੋਰ ਵੀ ਉੱਤਰ ਜਾ ਥੱਲੇ ਫਿਰ
ਹਾਂਜੀ, 48,000 ਦੀ ਜਾਣ ਤੋਂ ਦੱਸੋ, ਹੋਰ ਦੱਸੋ ਕੀ ਆਂਦੇ।
48 ਦੀ ਲੈ ਬਹਿ ਜਾ, ਬਹਿ ਜਾ ਹੋ ਜੂਗੀ ਫਿਰ।
ਠੀਕ ਹੈ ਜੀ, ਠੀਕ ਹੈ ਸੰਧੂ ਸਾਹਿਬ ਜੀ। ਵੇਖੋ ਬਾਕੀ ਬਾਹਰੋਂ ਨਹੀਂ ਵੱਛੀ ਐਡੀ ਸੰਧੂ ਸਾਹਿਬ, ਆਪਾਂ ਨੂੰ 48 ਦੀ ਮਿਲਣੀ।
ਲਓ ਦੋਸਤੋ, ਬਾਕੀ
ਜੇ ਕੋਈ 4 ਦਿਨ ਸਾਂਭ ਲਊ ਵੀਰ ਤਾਂ 60,000 ਦੀ ਵਹਿੜ ਆ,
ਪਸ਼ੂ ਦਾ ਮੁੱਲ ਆ ਬਹੁਤੇ ਵੀਰ ਚਲੋ ਕਮੈਂਟਾਂ ਦੇ ਵਿੱਚ ਹਰ ਇੱਕ ਦੀ ਆਪੋ ਆਪਣੀ ਸੋਚ ਆ, ਕਿਸੇ ਨਾਲ ਕੋਈ ਦੋ ਰਾਏ ਨਹੀਂ ਹੈਗੀ, ਕਿਉਂਕਿ ਰੇਟ ਲਾਉਣਾ ਹਰ ਇੱਕ ਨੇ ਆਪਣੀ ਮਰਜ਼ੀ ਨਾਲ ਲਾਉਣਾ, ਹਰ ਇੱਕ ਦਾ ਆਪੋ ਆਪਣਾ ਹੱਕ ਆ, ਹਰ ਇੱਕ ਦਾ ਆਪੋ ਆਪਣਾ ਅਧਿਕਾਰ ਆ, ਠੀਕ ਆ। ਪਰ ਵੈੜ ਤੁਸੀਂ ਵੇਖ ਕੇ ਚੈੱਕ ਕਰੋ, ਕੋਈ ਛੋਟੀ ਨਹੀਂ ਗੀ ਇੱਥੇ, ਕੋਈ ਦੂਰੋਂ ਨੇੜੇ ਆਊਗਾ ਤੇ ਇਹ ਨਹੀਂ ਕੋਈ ਗੱਲ ਹੈਗੀ ਵੀ ਛੋਟੀ ਨਿਕਲੂਗੀ, ਵੱਡੀ ਆ, ਵੱਡੀ ਫੁੱਲ ਵੱਡੀ ਆ, ਸ਼ਾਹੀਵਾਲ ਦੇ ਵਿੱਚ ਵੱਡੀ ਆ।
ਵੱਡੀ ਵਹਿੜ ਆ ਸੰਧੂ ਸਾਹਿਬ।
ਤੇ ਜਿਹੜੇ ਵੀਰ ਨੂੰ ਜਿੰਨਾ ਕੁ ਥੋੜਾ ਬਹੁਤਾ ਕੋਈ ਪਰਸੈਂਟੇਜ ਕ੍ਰੋਸ ਲੱਗਦੀ ਆ, ਉਹ ਤੁਸੀਂ ਕਿਤੇ ਨਾ ਕਿਤੇ ਮਾੜੀ ਮੋਟੀ ਕ੍ਰੋਸ ਵੀ ਰੱਖ ਲਿਓ, ਬਾਕੀ ਜ਼ਿਆਦਾਤਰ ਜਿਹੜੀ ਆ ਸ਼ਾਹੀਵਾਲ ਦਾ ਪੱਖ ਆ।
ਤੇ ਇਹ ਵਹਿੜ ਆ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹ ਪਿਓਰ ਗੁੜ ਵਰਗਾ ਰੰਗ ਹੈ ਸੰਧੂ ਸਾਹਿਬ, ਲਾਲ।
ਬਾਕੀ ਥਣ ਦੇਵੇ ਦੀ ਸਭ ਤੋਂ ਮੇਨ ਗੱਲ ਵੀ ਥਣ ਦੇਵੇ ਦੀ ਬੜੀ ਸਾਫ ਸੁਥਰੀ ਆ।
ਝੋਲੀ ਝਾਲੀ ਬਹੁਤ ਹੈ ਬਾਕੀ। ਹਾਂਜੀ ਹਾਂਜੀ।
ਤੇ ਕਰਮਾਂ ਵਾਲੀ ਜਿਹੜੀ ਦੋਸਤੋ ਵਾਧੇ ਬੰਦੀ ਆ, ਨਵਾਂ ਪਸ਼ੂ ਨਵਾਂ ਹੀ ਹੁੰਦਾ। ਤੇ ਇਹ ਸੰਦੀਪ ਦੋ ਨਗ ਅੱਜ ਆਪਣੇ ਕੋਲ।
ਹਾਂ ਸੰਧੂ ਸਾਹਿਬ, ਦੋ ਹੀ ਅੱਜ। ਹਾਂਜੀ, 84370 ਜੀ, 38939 ਜੀ।
ਤੇ ਕਰੀਏ ਨੰਬਰ ਸਾਂਝੇ ਆਪਣੇ। ਹਾਂਜੀ, ਠੀਕ ਆ ਵੀਰ ਸੰਦੀਪ, ਸਤਿ ਸ੍ਰੀ ਅਕਾਲ ਵੀਰ ਸੰਦੀਪ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਲਓ ਦੋਸਤੋ, ਅੱਜ ਫਿਲਹਾਲ ਇਹ ਦੋ ਨਗ ਤੁਹਾਨੂੰ ਦਿਖਾਉਣੇ ਸੀਗੇ। ਵੈਸੇ ਵਹਿੜਾਂ ਚੰਗੀਆਂ ਨੇ, ਆਓ ਆਪਣੀ ਤਸੱਲੀ ਕਰੋ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।